ਇੰਸਟਾਗ੍ਰਾਮ ਦੀ ਵੀਡੀਓ ਕੱਢ ਤੇ ਕੱਲੀ।
ਫਿਰ ਤੂੰ ਮੈਨੂੰ ਹੌਸਲਾ ਦਿੱਤਾ।
ਨਾ, ਹੁਣ ਮੇਲੇ ਤੇ ਕਹਿ ਰਹੀ ਤੁਸੀਂ ਮੈਂ ਕੱਲੀ ਇੰਸਟਾਗ੍ਰਾਮ ਬਣਾਉਂਗੀ।
ਉਦੋਂ ਵੀ ਮੈਨੂੰ ਹੌਸ- ਹੌਸਲਾ ਦੇ ਦੀ ਬਸ, ਠੀਕ ਆ। ਆ ਲੋ ਜੀ, ਘਰ ਬਸਿਆ ਨਹੀਂ, ਮੰਗਤੇ ਪਹਿਲਾਂ ਆ ਗਏ, ਆਹ ਚਿੱਲਾ ਬਣਿਆ ਨਹੀਂ, ਆ ਪਲੇਟਾਂ ਚੱਕ ਕੇ ਪਹਿਲਾਂ ਆ ਗਏ। ਉਹ ਮੈਂ ਵਾਈਟ ਚੱਕੀ, ਤੂੰ ਛੋਟੀ ਚੱਕ ਲਈ। ਹਮੇਸ਼ਾ ਮੇਰੀ ਰੀਸ ਕਿਉਂ ਕਰਦੀ ਆ?
ਫਿਰ ਆ ਵੱਡੀ ਦੇ ਦੋ।
ਬੜੀ ਨਹੀਂ ਮਿਲਦੀ, ਬੜੀ ਤਾਂ ਮੈਂ ਲੈ ਕੇ ਆਈ ਆ, ਛੋਟੀ ਤੂੰ ਚੱਕ ਲਈ।
ਤੁਸੀਂ ਆ ਪਲੇਟਾਂ ਦੇ
ਦੇਖੀ, ਇਹ ਚੋਂ ਖੁਸ਼ਬੂ ਐਵੇਂ ਆ ਰਹੀ ਹੈ, ਬਸ ਇੱਕ ਸ਼ਿਮਲਾ ਮਿਰਚ ਦੀ ਕਮੀ ਆ ਹਨਾ। ਇਹ ਚ ਟਮਾਟਰ, ਪਿਆਜ਼, ਹਰੀ ਮਿਰਚ ਤਿੰਨੇ ਆ, ਸ਼ਿਮਲਾ ਮਿਰਚ ਨਹੀਂ ਹੈ।
ਕੁਛ ਨਹੀਂ ਪਾਇਆ। ਕੱਲੀ ਉਹ ਆ, ਸੂਜੀ ਆ।
ਸ਼ਿਮਲਾ ਮਿਰਚ ਮਹਿੰਗੀ ਬਹੁਤ ਆ।
ਤੇ ਲਿਆਓ।
ਮੈਂ ਕਿਹਾ ਮਹਿੰਗੀ ਬਹੁਤ ਆ, ਕਹਿੰਦੀ ਲਿਆਓ।
ਦੋ ਚਾਰ ਮਿਰਚਾਂ, ਦੋ ਚਾਰ।
ਹੈਂ,
ਜਿਹੜਾ ਕੋਈ ਵੀ ਕੋਈ ਸ਼ਿਮਲੇ ਤੋਂ ਦੇਖ ਰਿਹਾ, ਉਹਨਾਂ ਨੂੰ ਕਹਿ ਸਾਨੂੰ ਭੇਜ ਦੋ।
ਲੁਕੋ ਲੁਕੋ ਕੇ ਰੱਖ ਰੱਖ ਲਿਆ ਕਰਾਂਗੇ ਹਨਾ।
ਹਾਂ, ਮੈਂ ਸ਼ਿਮਲੇ ਸਸਤੀਆਂ ਨੇ।
ਲਓ ਜੀ, ਹਾਂ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਬਣਾ ਰਹੇ ਹਾਂ ਜੀ ਅਸੀਂ ਚੀਲੇ ਤਿਰੰਗੇ।
ਸਾਨੂੰ ਤੇ ਰੋਜ਼ ਦੇ ਚਿੱਲੇ ਬਣਾ ਕੇ ਖਾਈ ਜਾਂਦੀਆਂ ਨੇ।
ਹੁਣ ਫਿਰ ਆਪਾਂ ਬੇ- ਉਹ ਸੂਜੀ ਕਾਹਦੇ ਵਾਸਤੇ ਲਿਆਏ ਆ? ਖਾਣ ਵਾਸਤੇ ਲਿਆਏ ਆ ਹੁਣ ਹਨਾ।
ਚਿੱਲੇ ਖਾਣੇ ਨੇ ਅਸੀਂ ਹੁਣ। ਮੈਂ ਕੱਲ ਨੂੰ ਮੈਂ ਉਹ ਭਿਉਂਗੀ।
ਹੁਣ ਮੈਂ ਦਿਖਾਨੀ ਆ ਤੁਹਾਨੂੰ ਦੂਜਾ ਪਾਸਾ, ਕਿਉਂਕਿ ਇਹ ਸਾਡੇ ਤੋਂ ਥੋੜਾ ਟੁੱਟ ਗਿਆ, ਥੋੜਾ ਜਿਹਾ ਬਣੂਗਾ ਪੇਸ਼ੈਂਸ ਨਾਲ।
ਇਹ ਕੱਚਾ। ਤੁਸੀਂ ਪੇਸ਼ੈਂਸ ਤੋਂ ਉਹਦੇ ਨਾਲ ਨਹੀਂ ਬਣਾਉਂਦੇ ਹੈਗੇ। ਹਾਂ,
ਉਦਣ ਦੀ ਮੈਂ ਹੀ ਬਣਾ ਰਹੀ ਆ, ਤੂੰ ਨਹੀਂ ਬਣਾਈ। ਉਦਣ ਨਾ ਅਸੀਂ ਜਦੋਂ ਡਾਈਟਿੰਗ ਲਈ ਬਣਾ ਕੇ ਵੈਸੇ ਹੀ ਦੇਖੇ ਤੇ ਪਹਿਲੀ ਵਾਰ ਟਰਾਈ ਕੀਤੇ, ਟਰਾਈ ਕੀਤੇ ਹੋਏ ਵਧੀਆ ਬਣ ਗਏ।
ਜਾਣ
ਜਦ ਹੁਣ ਮਾ- ਸਾਰਾ ਸਮਾਨ ਚੱਕ ਲਿਆ, ਮੈਂ ਮਾਲ ਕਹਿਣ ਲੱਗੀ ਸੀ, ਸਾਰਾ ਸਮਾਨ ਚੱਕ ਲਿਆ, ਉਦੋਂ ਸਾਡਾ ਜਲੂਸ ਨਿਕਲ ਰਿਹਾ ਚਿੱਲਿਆਂ ਦਾ, ਟੁੱਟ ਰਹੇ ਨੇ।
ਮਾਰ ਟੁੱਟ ਰਹੇ ਨੇ। ਨਾਲੇ ਦੂਜਾ ਪੈਣਾ।
ਨਾਲੇ ਦੂਜਾ ਪੈਨ, ਹਾਂ ਉਹਦੇ ਆਪਾਂ ਦੂਜੇ ਦੇ ਬਣਾਏ ਤੇ ਨਾ। ਹੂੰ ਹਾਂ, ਪੈਨ ਤਾਂ ਹੀ ਤਾਂ ਭੁੱਲ ਜਾਂਦੇ ਆ, ਭੁੱਲ ਜਾਂਦੇ ਆ ਬਈ, ਸੌਰੀ।
ਨਾ ਪੈਨ ਪਾਈ ਤਾਂ
ਉੱਥੇ ਹਾਂ ਨਾ
ਆਬੂ ਵਾਸਤੇ ਦੇਖ ਦੋ ਤੁਸੀਂ।
ਕਿਵੇਂ ਨੂਨ ਮਿਰਚ ਠੀਕ ਲੱਗ ਰਿਹਾ? ਮਿਰਚਾਂ ਪਰ ਕੱਟ ਕੱਟ ਕੇ ਬਹੁਤ ਪਾਈਆਂ ਮੈਂ, ਪਰ ਉਹ ਕੌੜੀਆਂ ਨਹੀਂ ਹੈਗੀਆਂ ਇੰਨੀਆਂ, ਇੰਨੀਆਂ ਨਹੀਂ ਹੈ।
ਠੀਕ ਆ, ਹੈਗੀ ਨੇ।
ਜਿਹੜੀਆਂ ਤਾਂ ਫਿੱਕੀਆਂ ਹਰੀਆਂ ਜਿਹੀ ਨਹੀਂ ਲੱਗਦੀਆਂ, ਉਹ ਤਾਂ ਕੌੜੀਆਂ। ਮੈਂ ਕੱਲ ਖਾ ਕੇ ਦੇਖੀ, ਜਿਹੜੀ ਗੂੜੀ ਹਰੀ ਜੀ ਹੈ ਉਹ ਫਿੱਕੀ ਆ।
ਹੂੰ
ਹਾਂ, ਮੈਂ ਕੱਲ ਖਾਈ ਹੈ ਜਿਹੜੀ ਫਿੱਕੀ।
ਉਹ ਉਹ ਕੱਚੀ ਮਿਰਚ ਹੈ।
ਉਹ ਆ ਜਿਹੜੀਆਂ ਆਪਣੇ ਅੱਗੇ ਵਾਲੀਆਂ ਨੇ, ਆ ਜ਼ਿਆਦਾ ਕੌੜੀਆਂ ਨੇ।
ਹਾਂ, ਜਿਹੜੀ ਹਰੀ ਹੈਗੀ, ਜਿਹੜੀ ਐਨ ਧੁੱਪ ਲੱਗੀ ਵੀ, ਜਿਹੜੀ ਹਰੀ ਮਿਰਚ ਨੂੰ ਹੈ ਰੰਗ ਫਿੱਕਾ ਏ ਉਹਦਾ, ਹਰਾ ਤੋਤਾ ਹਰੀ ਜਾ, ਉਹ ਬਹੁਤ ਕੌੜੀ ਆ।
ਹਾਂ ਹਾਂ ਹਾਂ,
ਉਹ ਤਾਂ ਮੈਂ ਕਰੀ ਇੰਨੀ ਕੁ ਵੀ ਨੀ ਮੇਤੇ ਖਾਈ ਗਈ ਥੱਲੇ ਵਾਲੀ ਮਿਰਚ।
ਆ ਜਿਹਨਾਂ ਨੇ ਚਾਰ ਪਾਇਆ, ਜ਼ਿਆਦਾ ਕੌੜੀਆਂ ਨੇ।
ਥੱਲੇ ਵਾਲੀ ਦਾ ਥੱਲੇ ਵਾਲੀ ਕੌੜੀ ਹੈ।
ਹਾਂ, ਉਹ ਜ਼ਿਆਦਾ ਕੌੜੀਆਂ ਨੇ। ਹਾਂ,
ਉਹ ਪੱਕਦੀਆਂ ਨਹੀਂ ਹੁਣ ਹੈਗੀਆਂ, ਪੱਟ ਦੇਣਗੇ,
ਪੱਟ
ਉਹ ਰਹਿ ਗਈਆਂ ਉਹ।
ਨਹੀਂ ਤਾਂ ਬਿੰਗੇ ਪਏ
ਫਿਰ ਸਿਆਲ ਵਾਲੀਆਂ ਸੀ, ਨੀਚੇ ਵਾਲੀਆਂ ਮਿਰਚਾਂ ਪੱਟ ਕੇ ਹੁਣ ਸਿਆਲ ਵਾਲੀਆਂ ਸਬਜ਼ੀਆਂ ਲਾਵਾਂਗੇ।
ਨਾਲੇ ਤਾਂ।
ਜੇ ਪਾਣੀ ਦੁਬਾਰੇ ਪਾ ਵੀ ਦਊਂਗੀ ਮੈਨੂੰ ਐ ਪਾਣੀ ਤੁਸੀਂ ਤਾਂ ਮੇਰੀ ਦੁਪਹਿਰ ਬਾਅਦ ਕਰ ਦਿੰਦੇ ਹੁੰਦੇ ਆ।
ਪਾ ਦੇ, ਪਾ ਦੇ ਦੋ ਦਿਨ। ਨਾ ਨਾ, ਹਜੇ ਨਾ ਪਾਈ, ਜਿੱਦਣ ਪਾਉਣੀ ਹੋਊਗੀ ਮੈਂ ਦੱਸ ਦੂੰਗੀ, ਠੀਕ ਆ?
ਓਕੇ,
ਉਹ ਤੈਨੂੰ ਪਤਾ ਕਦ ਪਾਉਣੀ, ਫਿਰ ਦੋ ਚਾਰ ਦਿਨ ਪਾਈ ਦੇ, ਠੀਕ ਆ? ਮੈਂ ਦੱਸਦੀ ਨਹੀਂ ਹੈਗੀ, ਤੂੰ ਸਮਝਦਾਰ ਨੂੰ ਇਸ਼ਾਰਾ ਕਾਫੀ ਹੈ, ਜਾਂ ਮੈਂ ਸਮਝਦੀ ਹਾਂ, ਤੂੰ ਵੀ ਸਮਝ ਜਿਆ ਕਰ ਆਪੇ, ਠੀਕ ਆ?
ਸਮਝ ਗਈ ਮੈਂ ਤਾਂ।
ਮੇਰੇ ਸੌਰੀ, ਮਨਦੀਪ ਨੇ ਨਾ ਹੁਣ send ਸੌਰੀ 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 ਸੌਰੀ, ਤੂੰ ਪਹਿਲਾਂ ਟ੍ਰੇਨਿੰਗ ਲੈ ਕੇ ਰੱਖਦੀ ਹੈ।
ਮੇਰੀ ਦਰਾਣੀ ਕਹਿਣ ਲੱਗੀ ਸੀ, ਐਂ ਕਹੋ। ਹਾਂ, ਤੁਸੀਂ ਖਾ ਲਿਆ ਆਪਣਾ ਇੱਕ।
ਸੈਂਡਵਿਚ, ਸੈਂਡਵਿਚ।
ਆਓ ਦੇਖੋ ਬਈ, ਆ ਗਿਆ ਬੱਚਾ ਖਾਣੇ। ਮੈਂ ਕਹਿਣ ਲੱਗੀ ਤੀ ਵੀ ਮੇਰੀ ਦਰਾਣੀ ਸੈਂਡਵਿਚ ਬਣਾਉਣ ਲੱਗੇ, ਉੱਧਰ ਲਕੋਈ ਜਾ ਰਹੀ ਹੈ ਵੀ ਸੈਲਫ ਵੀਡੀਓ ਚ ਸੈਂਡਵਿਚ ਨਾ ਦੇਖਣ।
ਚੱਲ ਯੂਵੀ, ਉਹ ਕਰ, ਕੱਪੜੇ ਬਦਲ ਲੈ, ਫਿਰ ਲੈ ਕੇ ਆ ਰਹੇ ਅਸੀਂ।
ਸੈਂਡਵਿਚ ਖਾਣ ਵਾਲਾ ਬੰਦਾ ਵੀ ਆ ਗਿਆ। ਇੱਕ ਬੰਦਾ ਉਹ ਖੜਾ ਮੇਰਾ ਛੋਟੂ ਪਿੱਛੇ, ਉਹ ਖਾਂਦਾ ਨਹੀਂ, ਮੈਨੂੰ ਕੋਸ਼ਿਸ਼ ਕਰਦੀ ਹੈ ਖਿਲਾਉਣ ਦੀ, ਖਾਂਦਾ ਨਹੀਂ। ਵੱਡਾ ਬੱਚਾ ਆ ਗਿਆ।
ਹੁਣ ਜਦੋਂ ਮੈਡਮ ਜੀ ਮੈਨੂੰ ਸੈ- ਇਹ ਕੀ ਦੇ ਕਿੰਨਾ ਲਾਇਆ, ਮੈਂ ਨਹੀਂ ਖਾਂਦੀ ਆਹ,
ਆ ਇੱਥੇ ਘੱਟ ਲਾਇਆ ਨਾ, ਬਾਕੀਆਂ ਤੋਂ ਘੱਟ ਲਾਇਆ।
ਮੈਂ ਤਾਂ ਉਹ ਅੱਧਾ ਹੀ ਖਾਊਂਗੀ ਬਸ।
ਕਿੰਨੇ ਬਣੇ ਤੇ ਬ੍ਰੈਡ?
ਬ੍ਰੈਡ ਆਪਣੇ ਬਣੇ ਤੇ ਅੱਠ ਨੌ ਤੇ ਅੱ- ਅੱਧਾ ਐਂਡ ਵਾਲਾ ਹਾਫ ਦਾ, ਕਿਉਂਕਿ ਮੈਂ ਇੱਕ ਚਾਹ ਨਾਲ ਖਾ ਲਿਆ ਜੀ।
ਵੈਸੇ ਵੀ ਉਹ ਚਿੱਲੇ ਦੇ ਨਾਲ ਢਿੱਡ ਭਰਦੇ ਨੇ, ਉਹ ਚੱਲਦਾ ਹੁੰਦਾ।
ਮੈਂ ਚੀ ਹਾਂ ਮੈਂ ਚਿੱਲੇ ਬਣਾਏ ਤੇ ਸੂਜੀ ਦੇ। ਅੱਜ ਤੇ ਬਾਅਦ ਚਿੱਲੇ ਨਹੀਂ ਬਣਾਣੇ, ਨਾ ਤੁਸੀਂ ਬਣਾਇਓ, ਕਿਉਂਕਿ ਨਾ ਉਹ ਖੁਸ਼ਕ ਹੁੰਦੀ ਹੈ ਨਾ ਸੂਜੀ, ਉਹ ਸਭ ਨੂੰ ਹੀ ਪਤਾ ਹੋਣਾ।
ਲੈ ਜੇ ਅਗਲੇ ਨੇ ਬਣਾਣੇ ਹੋਣ, ਤੁਸੀਂ ਉਧਰ ਵੀ ਜਵਾਬ ਦੇ ਰਹੇ ਹੋ।
ਦੇਖੀ ਕਿੰਨਾ ਕੀ ਆ, ਦੇਖੋ ਬਈ ਕੀ ਕਿੰਨਾ ਮੱਥਰੀ ਆ ਉੱਪਰ।
ਜਿੰਨਾ ਘੀ ਲਾਉਂਦੇ ਉਹਨਾਂ ਵਧੀਆ ਬਣਦਾ।
ਇੰਨਾ ਕੀ ਤੁਸੀਂ ਨਾ ਲਾਇਓ, ਕਿਉਂਕਿ ਐ ਤਾਂ ਫਿਰ ਮੋਟੇ ਹੋ ਜੂਗੇ। ਗਰਮੀ ਬਹੁਤ ਜ਼ਿਆਦਾ ਆ ਹਨਾ। ਆ ਮੀਂਹ ਨੇ ਨਾ, ਮੀਂਹ ਬੰਦ ਹੋਣ ਕਰਕੇ ਗਰਮੈਸ਼ ਫੇਰ ਜ਼ਿਆਦਾ ਦੁਬਾਰੇ ਹੋ ਗਈ।
ਤੁਸੀਂ ਤਾਂ ਰੱਜੇ ਪਏ ਹੋਣੇ।
ਤੇ ਚਲੋ ਜੀ, ਹੁਣ ਆਪਾਂ ਅਹ, ਦੰਨੇ ਆ ਸਾਨੂੰ ਜਿਹਨੇ ਜਿਹਨੇ ਖਾਣਾ ਏ, ਜਿਹਨੇ ਜਿਹਨੇ। ਮੈਨੂੰ ਲੱਗਦਾ ਦੋ ਕੇ ਜਣੇ ਰਹਿੰਦੇ ਆ ਹੁਣ ਤਾਂ ਖਾਣਾ, ਤੁਸੀਂ ਹੋਈ ਆ, ਤੂੰ ਖਾਈ ਉਹ ਵੀ ਆ ਬਸ ਹਨਾ।
ਹਾਂ, ਉਹ ਤਾਂ ਫਿਰ ਉੱਤੇ ਜਾ ਰਹੇ।
ਜੇ ਲੈਣਾ ਹੋਇਆ ਜਸਪਾਲ ਲੈ ਲੂਗਾ ਇੱਕ, ਜੇ ਵਾਧੂ ਹੋਇਆ ਤਾਂ ਉਹਨਾਂ ਨੇ।
ਵਾਧੂ ਹੀ ਆ, ਮੰਮੀ ਉਹਨਾਂ ਤਾਂ ਕਹਿੰਦੇ ਵੀ ਖਾਂਦੇ ਨਹੀਂ। ਚਲੋ।
ਚੀਜੀ ਮੇਰਾ ਸਾਥੀ ਅਬੂ ਹੈਗਾ ਤੇ ਯੂ ਵੀ ਆਪਣੀ ਚਾਚੀ ਦਾ ਸਾਥੀ ਹੈ।
ਹੈ।
ਕਿਆ ਆਹ ਆਹ ਪਾ ਲਈ ਤੀ ਮੈਂ।
ਹਾਂ। ਅੱਛਾ।
ਅੱਛਾ ਲੈ ਲੈ ਉਹ ਨੋ,
ਸੌਸ ਨਾਲ। ਨੋ, ਇਹਨੇ ਚਿੱਲਾ ਖਾਇਆ ਹੋਇਆ ਵਾਲੇ।
ਫਿਰ ਮੰਗ ਕਿਉਂ ਰਿਹਾ ਹੈ?
ਉਹੀ ਕਹਿੰਦੇ ਆ ਚੀਜੀ ਤੁਸੀਂ ਖਾਓ ਕਹਿੰਦਾ।
ਆਦੇ ਦੀ ਵਧੀਆ ਲੱਗ ਰਿਹਾ। ਇਹ ਕਿਹੜੇ ਚ ਕੀ ਹੈ, ਮੈਨੂੰ ਤਾਂ ਐਵੇਂ ਨਹੀਂ ਪਤਾ, ਸਾਰੇ ਸੇਮ ਹੀ ਆ।
ਸਾਰੇ ਸੇਮ ਨੇ।
ਪਹਿਲਾਂ ਇਹ ਦੱਸੋ ਇਹ ਇਹਦੇ ਕਿਹੜੀ ਕਿਹੜੀ ਚੀਜ਼ਾਂ ਦਾ ਬਣਿਆ?
ਐ ਖਾਓ। ਇਹ ਪਿਆਜ਼, ਆਲੂ, ਹਰੀ ਮਿਰਚ।
ਆਲੂ, ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ, ਬਾਕੀ ਲੂਣ ਮਿਰਚ ਮਸਾਲਾ।
ਹਾਂ ਬਈ, ਬਹੁਤ ਟੇਸਟੀ ਨੇ, ਕਿਉਂਕਿ ਜਿਹੜਾ ਅਦਰਕ ਦਾ ਫਲੇਵਰ ਆ ਜਾਂਦਾ ਨਾ, ਉਹ ਜ਼ਿਆਦਾ ਟੇਸਟੀ ਬਣਾ ਦਿੰਦਾ।
ਅਦਰਕ ਹਾਂ, ਬਰੀਕ ਬਰੀਕ ਕੱਟ ਕੇ ਜਿਹੜਾ ਪਾਇਆ ਹਰੀ ਮਿਰਚ ਅਦਰਕ, ਉਹਦਾ ਸਵਾਦ ਬਹੁਤ ਆ ਰਿਹਾ ਨਾ।
ਹੂੰ ਅਸੀਂ ਚਿੱਲੇ ਜੇ ਖਾ ਕੇ ਨਾ ਮੈਨੂੰ ਤਾਂ ਹੋਰ ਤਰ੍ਹਾਂ ਫੀਲ ਹੋ ਰਿਹਾ। ਅੱਜ ਤੇ ਮੈਂ ਸੂਜੀ ਦਾ ਚਿੱਲਾ ਨਹੀਂ ਖਾਣਾ, ਮੂੰਗੀ ਦਾ ਖਾ ਲੂੰਗੀ। ਬੇਸਨ ਦਾ ਵੀ ਨਹੀਂ ਮੈਨੂੰ ਇੰਨਾ ਪਸੰਦ ਆ।
ਫਿਰ ਉਹ ਇੰਨੀ ਸੂਜੀ ਦਾ ਕੀ ਕਰੂੰਗੇ ਹੁਣ?
ਉਹ ਕੀ ਕਰੀਏ ਆਪਾਂ, ਸੂਜੀ ਦਾ ਸਮਝ ਨਹੀਂ ਆ ਰਿਹਾ।
ਬਰਫੀ ਬਣਾ ਲਾਂਗੇ।
ਬਰਫੀ ਤਾਂ ਜਮਾਂ ਵਧੀਆ ਨਹੀਂ ਬਣਦੀ, ਪਿਛਲੇ ਸਾਲ ਜਲੂਸ ਨਿਕਲ ਗਿਆ ਤਾਂ ਜਦ ਮੈਂ ਬਣਾਈ ਤੀ।
ਪਿਛਲੇ ਸਾਲ ਉਹ ਗੁਲਾਬ
ਰੈਸਪੀ ਨਹੀਂ ਆਉਂਦੀ ਤਾਂ ਹੈ ਤੁਹਾਨੂੰ ਬਣਾਣੀ।
ਹੈ ਤੈਨੂੰ ਆਂਦੀ ਹੈ?
ਜਾਮਣਾ ਵੀ
ਮੈਨੂੰ ਵੀ ਨਹੀਂ ਆਉਂਦੀ।
ਫੇਰ ਉਹ ਤਾਂ ਜਿਹਨੂੰ ਆਂਦੀ ਹੋਵੇ ਉਹ ਵਧੀਆ ਬਣਾ ਸਕਦਾ ਹਨਾ।
ਗੁਲਾਬ ਜਾਮ
ਹੂੰ।
ਗੁਲਾਬ ਜਾਮਣ ਵੀ ਬਣਾਈ ਤੀ, ਉਹ ਵੀ
ਗੁਲਾਬ ਜਾਮਣ ਤਾਂ ਨਹੀਂ ਬਣਾਈ।
ਨਾ ਦਾ ਨਹੀਂ ਬਣਾਇਆ,
ਬਣਾਈ।
ਮੈਂ ਬਣਾਈ ਤੀ, ਵਧੀਆ ਬਣੀ ਤੀ ਪਰ।
ਸਵਾਦ ਵਧੀਆ ਬਣੀ ਤੀ, ਬਸ ਉਹੀ ਟੈਂਪਰੇਰੀ ਜਿਹੀ ਤੇ।
ਵਧੀਆ ਬਣੀ ਤੀ। ਜਦ ਮੈਂ ਜਦ ਮੈਂ ਉਹ ਨਹੀਂ ਬਣਾਉਂਦੀ ਤੀ ਬਲੌਗ।
ਜਦ ਤੂੰ ਹਾਂ ਜਦ ਆਪਾਂ ਦੋਨੇ ਨਹੀਂ ਬਣਾਉਂਦੇ ਤੇ ਮੈਨੂੰ ਲੱਗਦਾ ਮੈਂ ਬਣਾਉਂਦੀ ਤੀ।
ਤੁਸੀਂ ਬਣਾਉਂਦੇ ਤੇ।
ਹਾਂ ਮੈਂ ਬਣਾਉਂਦੀ ਤੀ, ਮੈਂ ਸ਼ਾਰਟ ਪਾਇਆ ਤਾ ਗੁਲਾਬ ਜਾਮਣਾ ਦਾ ਹਨਾ।
ਤੁਸੀਂ ਸ਼ਾਰਟ ਵੀ ਪਾਇਆ ਤਾ ਉਹਦਾ। ਹੂੰ।
ਹਾਂ ਤੂੰ ਨਹੀਂ ਬਣਾਉਂਦੀ ਤੀ। ਲਓ ਜੀ, ਹੁਣ ਆਪਾਂ ਸੈਂਡਵਿਚ ਖਾ ਲਈਏ, ਵਲੌਗ ਨਾਲ ਜੁੜੇ ਰਹੋ। ਕਿਹੜਾ
ਮੈਨੂੰ ਦੇਖੋ ਵੀਡੀਓ ਨਹੀਂ ਬਣਾਉਂਦੇ ਤੇ ਹੁਣ ਆਪ।
ਪਹਿਲਾਂ ਮੈਂ ਕਿਹਾ ਤਾਂ ਵੀ ਤੂੰ ਨਾ ਬਣਾ।
ਉਂਗਲੀ ਦੇਖੀ ਉਂਗਲੀ, ਇੱਥੋਂ ਆ ਉਂਗਲੀ ਤੋਂ ਪਤਾ ਲੱਗਦਾ ਵੀ ਕੌਣ ਲੜਾਕੂ ਆ।
ਆ ਦੇਖ ਲਓ, ਲੜਾਕੀ ਮੈਂ ਹੀ ਆ ਬਸ, ਜਾੜੀ ਪੱਟ ਦੋ, ਲੜਾਕੀ ਮੈਂ ਹੀ ਆ, ਕਿਉਂਕਿ ਸਾਰੀ ਦੁਨੀਆ ਕਹਿੰਦੀ ਆ ਵੀ ਗਗਨੀ ਲੜਾਕੀ ਆ, ਗਗਨੀ ਲੜਾਕੀ ਆ, ਸਾਰਾ ਦਿਨ ਲੜੀ ਜਾਂਦੀ ਆ।
ਹਾਂ। ਹਾਂ।
ਕਿਹਨੂੰ ਸੁਣਾਇਆ ਜਾ ਰਿਹਾ ਹੁਣ?
ਪਤਾ ਕੀ ਗੱਲ ਹੈ, ਸੁਣਾਇਆ ਕਿਸੇ ਨੂੰ ਨਹੀਂ ਜਾ ਰਿਹਾ। ਜਿਹੜਾ ਜਿਹਨੂੰ ਵੀ ਜਿਹੜਾ ਬੰਦਾ ਬੁਰਾ ਲੱਗਦਾ ਨਾ, ਉਹਨੂੰ ਲੜਾਕਾ ਹੀ ਲੱਗਦਾ ਹੁੰਦਾ ਹਨਾ।
ਲੜਾਕੇ ਕਹਿੰਦਾ।
ਜਿਹੜਾ ਜੇ ਜੇ ਹੁਣ ਆਪਾਂ ਤਾਂ ਚਲੋ
ਬਸ ਤੁਸੀਂ ਗੱਲ ਅੱਡੀ ਟੌਪਿਕ ਲੰਬਾ ਨਾ ਲੈ ਕੇ ਜਾਓ, ਜਿਹੜੀ ਗੱਲ ਕਰਨੀ ਆ ਉਹ ਕਰੋ।
ਨਹੀਂ, ਆਪਾਂ ਤਾਂ ਇੱਕ ਦੂ ਆਪਾਂ ਇੱਕ ਦੂਜੇ ਨਾਲ ਮਜ਼ਾਕ, ਮੈਂ ਕਹਿ ਰਹੀ ਹਾਂ ਵੀ ਕੋਈ ਸੀਰੀਅਸ ਨਾ ਲੈ ਜੇ ਵੀ ਕੋਈ ਹਨਾ ਦੇਖਣ ਵਾਲਾ।
ਹਾਂ ਹਾਂ।
ਅਸੀਂ ਤਾਂ ਇੱਕ ਦੂਜੇ ਨਾਲ ਐਂਟਰਟੇਨਮੈਂਟ ਕਰਦੇ ਆ, ਸਾਡੇ ਚ ਦੋਹਾਂ ਚ ਕੋਈ ਲੜਾਕਾ ਨਹੀਂ, ਨਾ ਇਹ ਲੜਾਕੀ ਹੈ ਨਾ ਮੈਂ ਲੜਾਕੀ ਹੈ। ਬਾਕੀ ਜਿਹੜਾ ਕੋਈ ਦੂਜਾ ਕੋਈ ਵੀ ਹੋਵੇ ਹਨਾ, ਸਾਨੂੰ ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਕੋਈ ਮੈਂ ਸਾਨੂੰ ਲੜਾਕਾ, ਮੈਨੂੰ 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 ਕੋਈ ਲੜਾਕਾ ਸਮਝਦਾ ਜਾਂ ਕਿਵੇਂ ਸਮਝਦਾ, ਕਿਉਂਕਿ ਉਹ ਖੁਦੇ ਹੁੰਦੇ ਨੇ ਕਹੀ ਦੂਜਿਆਂ ਨੂੰ ਜਾਂਦੇ ਨੇ। ਚਲੋ ਜੀ, ਹੁਣ ਜ਼ਿਆਦਾ ਗੱਲਾਂ ਨਾ ਮਾਰਦੇ ਹੋਏ ਮੇਰੀ ਅਬੂ ਦੀ ਸ਼ਕਲ ਦੇਖੋ। ਮੇਰੀ ਅਬੂ ਛੋਟੀ ਸੀਤਾ ਬਣੀ ਹੋਈ ਹੈ ਜੋ ਕਿ ਰਾਮਲੀਲਾ ਆ ਰਹੀ ਹੈ, ਅਸੀਂ ਇਹਨੂੰ ਪ੍ਰੈਕਟਿਸ ਕਰਵਾ ਰਹੇ ਹਾਂ। ਸੀਤਾ ਅਬੂ ਸੀਤਾ ਅਬੂ ਸੀਤਾ ਸੀਤਾ ਆ ਦੇਖੋ, ਅਬੂ ਸੀਤਾ ਦੇਖੋ ਭਾਈ, ਕਿੰਨੀ ਸੋਹਣੀ ਬਣ ਗਈ ਮੇਰੀ ਸੀਤਾ, ਮੇਰੀ ਛੋਟੀ ਸੀਤਾ ਹੈ।
ਆਉ ਸੀਸਾ ਦੇ ਸੀਸਾ ਨਹੀਂ ਕਹਿ ਰਹੇ, ਸੀਸਾ ਦੇਖਣਾ। ਬਸ।
ਬਸ।
ਬਹੁਤ ਨੇ ਨਾ।
ਹਾਂ
ਆਲੂ ਖਾਸ ਰੱਖ ਲਈ, ਦੂਜੇ ਲੋਟ ਵੀ ਮੈंने ਅੱਠ ਨੌ ਰੱਖ ਲਏ।
ਠੀਕ ਆ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਅਸੀਂ ਕਰ ਰਹੇ ਹਾਂ ਇੱਥੇ ਆਲੂ ਵਾਲੇ ਪਰੌਂਠਿਆਂ ਦੀ ਤਿਆਰੀ।
ਤਿਆਰੀ ਤਿਆਰੀ ਹੋ ਗਈ ਬਸ।
ਹਾਂ, ਤਿਆਰੀ ਹੋ ਗਈ। ਮੈਂ ਨਾ ਹੁਣ ਦੋ ਦਿਨ ਹੋ ਗਏ ਮੇਰੀਆਂ ਵੀਡੀਓਜ਼ ਨਹੀਂ ਪਈਆਂ, ਕਿਉਂਕਿ ਮੈਂ ਬਣਾਈਆਂ ਵੀ ਨਹੀਂ ਹੈਗੀਆਂ, ਮੇਰਾ ਜੀ ਨਹੀਂ ਕਰਦਾ ਬਣਾਉਣ ਨੂੰ।
ਕੱਲ ਨਹੀਂ ਪਈ, ਅੱਜ ਤਾਂ ਮੈਂ ਕੱਲ ਤਾਂ ਮੈਂ ਵੀ ਨਹੀਂ ਬਣਾਈ।
ਕੱਲ ਕੱਲ ਪਰਸੋਂ ਤੈਂ ਨਹੀਂ ਪਾਈ ਸੀ, ਤੇਰਾ ਵੀ ਅੱਜ ਦੂਜਾ ਦਿਨ ਹੋ ਗਿਆ, ਤੇਰੇ ਵੀ ਦੋ ਹੋ ਗਏ।
ਹਾਂ, ਦੋਏ ਹੋ ਗਏ ਮੇਰੇ ਵੀ। ਕੱਲ ਵਾਲਾ ਵੀ ਪਾਇਆ ਤਾਂ ਕੀ ਪਾਇਆ, ਕਿਸੇ ਨੇ ਦੇਖਿਆ ਹੀ ਨਹੀਂ, ਇੰਗਲਿਸ਼ ਚ ਆਈ ਗਿਆ।
ਦੇਖਿਆ ਹੀ ਨਹੀਂ। ਹਾਂ, ਮੇਰਾ ਵੀ ਆਊਗਾ, ਮੇਰੀ ਵਾਰੀ ਹਜੇ ਅੰਗਰੇਜ਼ੀ ਵਾਲੀ ਆਈ ਨਹੀਂ ਹੈਗੀ।
ਹਾਂ, ਮੈਂ ਕਹਿਣ ਲੱਗੀ ਤੀ, ਮੈਂ ਤਾਂ ਦੱਸਤਾ ਜਦ ਵੀ ਮੇਰੀ ਵੀਡੀਓ ਬਣਾ ਰਹੇ ਤੁਹਾਨੂੰ ਭੰਨ ਰਹੀ ਤੀ ਵੀ ਤੁਸੀਂ ਵੀ ਦੱਸ ਦਿਓ ਨਾ।
ਹੂੰ ਹੂੰ ਹਾਂ, ਉਹ ਹੁਣ ਵੀ ਮੇਰਾ ਹਜੇ ਆਇਆ ਤਾਂ ਨਹੀਂ, ਆ ਵੀ ਸਕਦਾ ਕਈ ਵਾਰ।
ਹਾਂ,
ਜਿਹੜੀ ਉਹ ਸੈਟਿੰਗ ਕਹਿੰਦੇ ਵੀ ਆਪਣੇ ਫੋਨ ਤੋਂ ਆਪ ਠੀਕ ਕਰਨੀ ਪੈਂਦੀ ਆ ਪੰਜਾਬੀ ਵਾਲੀ ਵੀ।
ਪਰ ਜੇ ਐਵੇਂ ਆ ਵੀ ਮੇਰਾ ਜੇ ਇੰਗਲਿਸ਼ ਚ ਆ ਜੇ ਵੀ ਤੁਹਾਡੀ ਵੀਡੀਓ 'ਚ ਫਿਰ ਸੁਣ ਲੈਣਗੇ ਉਹ, ਜੇ ਤੁਹਾਡਾ ਆ ਜੇ ਮੇਰੀ ਵੀਡੀਓ ਸੁਣ ਲੈਣਗੇ।
ਹਾਂ ਹਾਂ,
ਮੈਂ ਤਾਂ ਦੱਸਤਾ, ਹੁਣ ਤੁਸੀਂ ਦੱਸ ਦਿਓ।
ਵੀ ਕਿਵੇਂ ਸੈਟਿੰਗ 'ਚ ਜਾ ਕੇ ਠੀਕ ਕਰਨਾ ਹੈ।
ਤੁਸੀਂ ਉਹ ਦੱਸਿਆ ਤਾਂ ਮੈਨੂੰ
ਉਹ ਇੱਕ ਉਹ ਵੀ ਨਾ ਮੈਂ ਕਿਸੇ ਵਲੌਗਰ ਦਾ ਦੇਖਿਆ ਤਾਂ ਮੈਂ ਉਹਨਾਂ ਦਾ ਹੀ ਸੁਣਿਆ, ਬਾਕੀ ਮੈਨੂੰ ਇੰਨਾ ਉਹਦੇ ਬਾਰੇ ਪਤਾ ਨਹੀਂ ਤਾਂ ਵੀ ਪਤਾ ਨਹੀਂ ਉਹ 'ਚ ਜਾ ਕੇ ਤੂੰ ਵੀ ਤਾਂ ਪੜਿਆ ਤਾਂ ਉਹ ਚੱਲ ਉਹ ਲਿਖਿਆ ਵਾ ਤਾਂ ਹੈ ਤਾਂ ਉਹ ਪੜਾਇਆ ਨਹੀਂ ਮੈਨੂੰ ਕੱਲਾ ਉਵੇਂ ਹੀ ਹੈ।
ਕਿਸੇ ਬਲੌਗਰ ਦਾ ਦੇਖਿਆ ਤੁਹਾਨੇ। ਹਾਂ, ਸੈਟ ਪੜਿਆ ਨਹੀਂ, ਮੈਂ ਤੁਹਾਤੋਂ ਹੀ ਸੁਣਿਆ ਤਾਂ ਵੀ ਸੈਟਿੰਗ। ਹਾਂ, ਉਹਨਾਂ ਨੇ ਕਿਹਾ ਤਾਂ ਵੀ ਆਪਣੇ ਵੀ ਜਿਹਦੇ ਕੋਲ ਜਿਹੜਾ ਮਰਜ਼ੀ ਫੋਨ ਆ, ਆਪਣੀ ਫੋਨ ਦੀ ਸੈਟਿੰਗ 'ਚ ਜਾ ਕੇ ਉੱਥੇ ਜਿਹੜੀ ਲੈਂਗੁਏਜ ਹੁੰਦੀਆਂ ਨੇ ਵੀ ਪੰਜਾਬੀ ਲੈਂਗੁਏਜ ਸਿਲੈਕਟ ਕਰ ਲਿਓ।
ਹਾਂ ਹਾਂ, ਉਹ ਪੰਜਾਬੀ ਚ ਕਰ ਲਿਓ, ਪਤਾ ਨਹੀਂ ਬੈਲ ਆਈਕੋਨ ਤੇ ਪਤਾ ਨਹੀਂ ਕਿੱਦਾਂ, ਮੈਨੂੰ ਸਮਝ ਜੇ ਨਹੀਂ ਆਇਆ। ਇੱਕ ਵਾਰ ਫੇਰ ਤੁਹਾਨੂੰ ਇਸੇ ਵੀਡੀਓ 'ਚ ਦੱਸ ਦਾਂਗੇ ਦੇਖ ਕੇ।
ਹਾਂ, ਐਂਡ 'ਚ ਦੱਸ ਦਾਂਗੇ, ਨਹੀਂ ਅਸੀਂ ਪੂਰੀ ਇਨਫੋਰਮੇਸ਼ਨ ਲੈ ਕੇ ਆਪ ਖੁਦ ਐਂਡ 'ਚ ਦੇਖ।
ਹਾਂ ਹਾਂ, ਵੀ ਜਦ ਵੀ ਤੁਹਾਨੂੰ ਸਾਡਾ ਵਲੌਗ ਅੰਗਰੇਜ਼ੀ ਚ ਆਵੇ, ਉਸੇ ਟਾਈਮ ਤੁਸੀਂ ਆਪਦਾ ਫੋਨ ਸੈਟਿੰਗ ਤੇ ਉਹ ਕਰ ਲਿਆ ਕਰੋ ਆਪਣੇ ਆਪ ਹੀ। ਚਲੋ ਲਓ ਜੀ, ਹਰ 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 ਉਹਦੀ ਤਰ੍ਹਾਂ
ਦੋ ਹਫ਼ਤਿਆਂ ਬਾਅਦ ਹੁਣ ਨਹੀਂ ਅਸੀਂ ਇੰਨੇ ਪਰੌਂਠੇ ਖਾਂਦੇ।
ਨਾ ਅਸੀਂ ਨਹੀਂ ਖਾਂਦੇ ਹੁਣ, ਬਹੁਤ ਘੱਟ ਗਏ ਆ।
ਹਾਂ, ਜਿਵੇਂ ਪਿਛਲੇ ਸਾਲ ਸਾਨੂੰ ਕਹਿ ਬਹੁਤ ਆਉਣ ਲੱਗ ਗਏ ਤੇ ਤੁਸੀਂ ਪਰੌਂਠੇ ਬਹੁਤ ਖਾਂਦੇ ਹੋ।
ਸਿਆਲ ਆਉਣ ਵਾਲਾ ਏ, ਚੱਲ ਸਿਆਲ ਆਉਣ ਵਾਲਾ ਏ, ਫਿਕਰ ਨਾ ਕਰੋ। ਮੇਥੇ ਵਾਲੀਆਂ ਰੋਟੀਆਂ, ਆਲੂ ਦੇ ਪਰੌਂਠੇ, ਮੂਲੀਆਂ ਦੇ ਪਰੌਂਠੇ, ਕਦੇ ਕਾਸੇ ਦੇ ਕਦੇ ਕਾਸੇ ਦੇ ਕੁਛ।
ਮੇਥੇ ਵਾਲੀਆਂ, ਆਲੂ ਉਹਦੇ ਵਾਲੇ, ਮੂਲੀਆਂ ਵਾਲੇ। ਐਤਕੀ ਤਾਂ ਅਸੀਂ ਸਬਜ਼ੀਆਂ ਜ਼ਿਆਦਾ ਖਾਈਆਂ ਨੇ, ਹਨਾ, ਸਬਜ਼ੀਆਂ ਦੇ ਖਾਈਆਂ, ਤੋਰੀਆਂ, ਪੇਠਾ, ਹਨਾ।
ਹਾਂ, ਸਬਜ਼ੀਆਂ ਜ਼ਿਆਦਾ ਖਾਣੀਆਂ, ਤੋਰੀਆਂ। ਹੂੰ। ਤੇ ਹਰ ਰੋਜ਼ ਦੀ ਤਰ੍ਹਾਂ ਮੈਂ ਲੱਗ ਗਈ ਆਪਣੀ ਡਿਊਟੀ ਤੇ। ਹਮੇਸ਼ਾ ਆਲੂ ਹਮੇਸ਼ਾ ਆਲੂ ਵਾਲੇ ਪਰੌਂਠੇ ਬਣਾ ਬਣਾ ਕੇ।
ਮੈਂ ਫੜਾ ਰਹੀ ਹਾਂ ਸਾਰਿਆਂ ਨੂੰ।
ਹਾਂ, ਤੂੰ ਫੜਾ ਰਹੀ ਆ, ਫੜਾਣੇ ਨੂੰ ਘਰਾਂ ਕੋਈ ਬੈਠਾ ਤਾਂ ਹੈ ਨਹੀਂ।
ਮੈਂ ਸਾਰਿਆਂ ਨੂੰ ਬਾ ਬੀਬੀ ਨੂੰ ਜੂਵੀ ਨੂੰ ਦੇ ਆਈ, ਹੁਣ ਬੀਬੀ ਨੂੰ ਦੇ ਆਨੀ ਆ, ਫਿਰ ਹਰਜਿੰਦਰ ਨੂੰ ਦੇ ਦੂੰਗੀ, ਫਿਰ ਮੰਮੀ ਡੈਡੀ।
ਹੋਰ ਹਾਂ, ਇਹਦੇ 'ਚ ਵੀ ਆਲੂ ਜ਼ਿਆਦਾ, ਉਹਦੇ 'ਚ ਵੀ, ਇਹਦੇ 'ਚ ਘੱਟ ਕਰ ਦਿੰਨੀ ਆ।
ਬੀਬੀ ਦੇ ਤਾਂ ਬੀਬੀ ਨੇ ਕਿਹਾ ਜਮਾ ਹੀ ਅੱਧਾ ਚਮਚਾ ਪਾਇਓ ਮੇਰੇ ਵਾਲੇ 'ਚ ਬਸ, ਵੀ ਮੈਂ ਤਾਂ ਦਹੀਂ ਨਾਲ ਲਾ ਕੇ ਖਾਣੀ ਆ, ਕਹਿੰਦੀ ਮੂੰਹ 'ਚ ਮੇਰੇ ਛਾਲਾ ਹੋ ਰਿਹਾ।
ਬਾ ਬਾ ਫਿਰ ਉਹਨੂੰ ਘੀ ਰੋਟੀਆਂ ਨੂੰ ਲਾ ਦਾਂਗੇ ਆ ਇੰਨੇ ਗੱਲ ਬਣ।
ਹਾਂ, ਬਸ ਇੰਨਾ ਕੁ ਵੀ ਮਾੜਾ ਜਿਹਾ ਟੇਸਟ ਆ ਜੇ।
ਠੀਕ ਆ। ਤੇ ਅੱਜ ਅਸੀਂ ਜਾਣਾ ਏ ਅੱਜ ਗੁਰਦੁਆਰਾ ਸਾਹਿਬ, ਉੱਥੇ ਦੁਖਨਿਵਾਰਨ ਤੇ ਕਾਲੀ ਮਾਤਾ ਦੇ ਮੰਦਿਰ 'ਚ।
ਆਲੂ ਬ
ਹੁਣ ਪਹਿਲਾਂ ਮੰਦਿਰ 'ਚ ਜਾਵਾਂਗੇ, ਬਾਅਦ 'ਚ ਗੁਰਦੁਆਰਾ ਸਾਹਿਬ ਜਾਵਾਂਗੇ, ਕਿਉਂਕਿ ਮੰਦਿਰ 'ਚ ਨਾ ਬਹੁਤ ਭੀੜ ਹੋਊਗੀ।
ਮੰਦਰ ਦੋਨੋਂ ਥਾਵੇਂ ਜਾਵਾਂਗੇ। ਅੱਜ ਐਤਵਾਰ ਹੈ ਨਾ, ਕਿਉਂਕਿ ਅੱਜ ਫਿਰ ਮੌਸ ਤੋਂ ਬਾਅਦ ਅੱਜ ਪਹਿਲਾ ਦਿਨ ਚੰਦ ਦਾ ਹੀ ਭੀੜ ਹੋਊਗੀ।
ਅੱਜ ਐਤਵਾਰ ਆ। ਹਾਂ, ਇਸ ਕਰਕੇ ਅਸੀਂ ਆਪਣਾ ਪਹਿਲਾਂ ਮ- ਕਾਲੀ ਮਾਤਾ 'ਚ ਮ- ਮੰਦਿਰ 'ਚ ਮੱਥਾ ਟੇਕਿਆ। ਅਸੀਂ ਕਿੱਦਣ ਦੇ ਕਹਿ ਰਹੇ ਹਾਂ ਵੀ ਜਾਣਾ ਹੈ ਜਾਣਾ ਹੈ, ਜਾ ਨਹੀਂ ਹੋ ਰਿਹਾ ਤਾਂ।
ਹਾਂ,
ਪਰ ਫਿਰ ਅੱਜ ਸੋਚਿਆ ਵੀ ਅੱਜ ਐਤਵਾਰ ਵੀ ਆ, ਯੂਵੀ ਨੂੰ ਵੀ ਛੁੱਟੀ ਹੈ, ਨਾਲੇ ਉਹ ਵੀ ਜਾ ਆਊਗਾ।
you we enjoy ਹੋਊਗਾ। ਹਾਂ
ਨਹੀਂ ਤਾਂ ਉਹ ਤਾਂ ਅਸੀਂ ਅੱਗੇ ਪਿੱਛੇ ਕਰਕੇ ਜਾ ਆਂਦੇ।
ਹਾਂ, ਨਹੀਂ ਹਾਂ, ਫਿਰ ਯੂਵੀ ਕਰਕੇ ਜਾ ਰਹੇ ਹਾਂ ਅਸੀਂ ਅੱਜ।
ਯੂਵੀ ਕਰਕੇ ਅੱਜ ਐਤਵਾਰ ਵਾਲੇ ਦਿਨ ਜਾ ਰਹੇ ਆ ਵੀ ਉਹ ਵੀ ਉਹ ਉਹ ਵੀ ਟੇਕ ਆਊਗਾ, ਕਿਉਂਕਿ ਜਾ ਨਹੀਂ ਹੁੰਦਾ ਹਨਾ ਫਿਰ।
ਹਾਂ ਹਾਂ। ਹੋਰ।
ਹੁਣ ਅੱਜ ਮਿੱਥਿਆ ਹੋਇਆ, ਚਲੇ ਜਾਂਦੇ ਆ। ਚਲੋ ਜੀ, ਹੁਣ ਫਟਾਫਟ ਰੋਟੀ ਲਾ ਲਈਏ, ਖਾ ਲਈਏ, ਕੰਮ ਨਿਬੇੜ ਕੇ ਫਿਰ ਕੜਾਹੀ ਕਰਨੀ ਆ, ਉਹ ਤੇ ਬਾਅਦ ਫਿਰ ਅਸੀਂ ਚਾਲੇ ਪਾਵਾਂਗੇ। ਕਰਕੇ ਬਹਿ ਗਿਆ ਸੰਧਾਰਾ। ਲਓ ਜੀ, ਅਸੀਂ ਚੱਲੇ ਹੁਣ ਕੜਾ ਆਹ ਦੇ ਕਰਕੇ ਆਪਾਂ ਇਹਦੇ ਚ ਪਾ ਲਈ ਡੋਲੂ ਚ। ਤੇ ਪਹਿਲਾਂ ਆਪਾਂ ਜਾਵਾਂਗੇ ਕਾਲੀ ਮਾਤਾ ਦੇ ਮੰਦਿਰ 'ਚ, ਫਿਰ ਉਹਤੇ ਬਾਅਦ ਜਾਵਾਂਗੇ ਅਸੀਂ ਗੁਰਦੁਆਰਾ ਸਾਹਿਬ। ਦੇਖੀ ਦੇਖੀ ਕਿਵੇਂ ਉਹ ਕਰ ਰਿਹਾ ਵੀ ਮੈਨੂੰ ਛੇੜੋ ਨਾ। ਆ ਦੇ ਆ ਦੇ, ਮੈਨੂੰ ਛੇੜੋ ਨਾ, ਛੇੜੋ ਨਾ।
ਮੈਨੂੰ ਤਾਂ ਨੀਂਦ ਆ ਰਹੀ ਆ, ਆਲੂ ਦੇ ਪਰੌਂਠੇ ਖਾ ਕੇ ਨੀਂਦ ਨਹੀਂ ਆਉਂਦੀ ਹੁੰਦੀ।
ਨਾ ਪਿੱਛੇ ਮਾਰ ਟੱਕਰ।
ਉਹ ਦੇਖ ਲਾ, ਉਹਨੂੰ ਪਹਿਲਾਂ ਪਤਾ ਨੀ ਲੱਗਿਆ ਤਾਂ ਵੀ ਜਾ ਰਹੇ ਆ।
ਕੱਢ ਰਹੇ ਤੇ ਉਹਨੂੰ ਬਾਹਰ ਨਿਕਲਿਆ ਨਹੀਂ ਹੈਗਾ ਨਾ।
ਨਿਕਲੇ।
ਉਹਦੇ ਦੇਖੀ ਵੀ ਹੱਥ ਨਾ ਲਾ।
ਪਹਿਲਾਂ ਇਹਨੂੰ ਪੱਕਾ ਪਤਾ ਨੀ ਲੱਗਿਆ ਹੈਗਾ।
ਹਾਂ, ਚਲੋ ਚੱਲੀਏ।
ਉੱਥੇ ਕਹਿੰਦਾ ਮੈਂ ਤਾਂ ਉਰੀ ਬੈਠੂੰਗਾ ਆਪਣੇ ਪਾਪਾ ਕੋਲ। ਹੱਥ ਧੋ ਦਿੰਦੇ ਆ।
ਲਓ ਜੀ, ਅਸੀਂ ਮੰਦਿਰ ਚ ਪਹੁੰਚ ਗਏ। ਚੱਲ ਯੂ ਵੀ ਨਾਲ ਨਾਲ ਰਹਿ, ਚਾਚੀ ਦੇ ਨਾਲ ਨਾਲ ਰਹਿ। ਲਓ ਜੀ, ਅਸੀਂ ਆ ਗਏ ਕਾਲੀ ਮਾਤਾ ਦੇ ਮੰਦਿਰ ਚ ਪਟਿਆਲਾ। ਹੁਣ ਅੰਦਰ ਅਸੀਂ ਮੱਥਾ ਟੇਕਾਂਗੇ, ਹੱਥ ਧੋਵਾਂਗੇ ਪਹਿਲਾਂ। ਇੱਧਰ ਨੂੰ ਆ ਜਾ, ਇੱਧਰ ਨੂੰ ਆ। ਚਲੋ ਚੱਲ ਚੱਲ ਛੋਟੂ।
ਮੌਸਮ ਕਿੰਨਾ ਵਧੀਆ ਲੱਗ ਰਿਹਾ ਨਾ, ਬੱਦਲ, ਹਵਾ ਚੱਲ ਰਹੀ ਹੈ, ਐਂ ਜੀ ਕਰਦਾ, ਇੰਨਾ ਸੋਹਣਾ ਲੱਗ ਰਿਹਾ ਆਲੇ ਦੁਆਲੇ ਵੀ ਉਰੀ ਬੈਠ ਜਾਈਏ ਨਾ।
ਅੱਜ ਬੱਦਲਵਾਈ ਆ। ਹੋਰ ਹੋਰ ਅਬੂ ਅੱਗੇ ਨਿਕਲ ਜੀ।
ਦੇਖੀ ਦੇਖੀ ਦੇਖੀ,
ਜੋ ਚ ਗਿਰ ਗਿਆ ਫੇਰ ਕੀ ਹੁੰਦਾ ਆ?
ਆਪ ਉਰੇ ਪਰ ਉਹ ਚੱਲੀਏ, ਉੱਥੇ ਤੇ ਜਾਵਾਂਗੇ ਉਹ ਬਾਰੇ।
ਹੁਣ ਉਧਰ ਮੱਥਾ ਟੇਕਾਂਗੇ
ਗਰਮ ਨੇ, ਗਰਮ ਨੇ।
ਹੈ। ਲਓ ਜੀ, ਹੁਣ ਅਸੀਂ ਖਾਣ ਲੱਗੇ ਤੇ ਪੂਰੀ ਵਾਲਾ ਲੰਗਰ। ਜੇ ਪੂਰੀ ਲੈਣੀ ਕਹਿੰਦੇ ਬਾਅਦ ਚ ਲੈ ਲਿਓ, ਹੋਰ ਆਣਗੀਆਂ। ਯੂਵੀ ਨੂੰ ਪੇਠਾ ਪਸੰਦ ਨਹੀਂ, ਪੇਠਾ ਮੈਂ ਮੈਂ ਤਾਂ ਧਰਾਇਆ ਨਹੀਂ, ਮੈਂ ਤਾਂ ਧਰਾਇਆ ਨਹੀਂ ਵਹਾਂ। ਚਲੋ ਹੁਣ ਖਾਈਏ ਅਸੀਂ ਪੂਰੀ ਛੋਲਿਆਂ ਵਾਲਾ ਲੰਗਰ। ਲਓ ਜੀ, ਆਪਾਂ ਪੀਣ ਲੱਗੇ ਇੱਥੇ ਜੂਸ ਰਸ। ਤਿੰਨ ਜਣੇ ਪੀਣਗੇ ਗੰਨੇ ਦਾ ਰਸ ਤੇ ਮੈਂ ਪੀਉਂਗੀ ਲੈਮਨ ਸੋਡਾ।
ਉਹ ਪੀਣਗੇ, ਮੰਮੀ ਨਹੀਂ ਪੀਂਦੇ।
ਦੋ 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 ਪੀਣਗੇ। ਮੇਰੀ ਇੱਕ ਘੁੱਟ ਲਈ, ਹੁਣ ਤੂੰ ਵੀ ਮੇਰੀ ਲੈ ਲਈ ਨਾ, ਤੂੰ ਵੀ ਮੈਨੂੰ ਆਪਣੀ ਘੁੱਟ ਦੇਈ, ਠੀਕ ਆ? ਉਹ ਦੇਖ ਕਿਆ ਕਰ ਰਿਹਾ।
ਐਨਕ ਲੱਗ ਲੈ। ਚੱਲ ਤਾਂ ਮੈਂ ਰਸਤੇ ਚ ਬੁਲਾ ਦੂੰ।
ਲਓ ਜੀ, ਆਪਾਂ ਪੀ ਲਿਆ ਜੂਸ, ਹੁਣ ਠੰਡੇ ਠੰਡੇ ਹੋ ਗਏ ਹਾਂ। ਪਹਿਲਾਂ ਪੂਰੀਆਂ ਖਾ ਕੇ ਆਏ ਲੰਗਰ 'ਚ, ਹੁਣ ਅਸੀਂ ਠੰਡੇ ਠੰਡੇ ਹੋ ਕੇ ਘਰ ਵਾਪਸ ਚੱਲੇ ਆ।
ਐਨਕ ਗੱਡੀ ਦੀ ਬਣਾ ਬਾਂਹ ਦੁਖਣ ਲੱਗ ਗਈ ਮਨ।
ਹੌਲੀ ਹੌਲੀ ਅਬੂ ਜੂਸ ਪੀਊਗਾ।
ਇਹ ਹੌਲੀ ਹੌਲੀ ਪੀਊਗਾ, ਮੈਂ ਤਾਂ ਥੋੜਾ ਜਿਹਾ ਪੀਣ ਦਊਗਾ।
ਹਾਂ
ਕੱਦਾ ਤਾਂ ਮੰਗ ਰਿਹਾ ਵਿਚਾਰਾ।
ਬਈ, ਗਰਮੀ ਬਹੁਤ ਹੈ ਇੱਥੇ। ਅਸੀਂ ਨਾ ਚੱਪਲਾਂ ਚੁੱਪਲਾਂ ਜਿਹਾ ਲੈਣ ਆਏ ਤੇ ਬਾਜ਼ਾਰ 'ਚ, ਉੱਥੇ ਨਾ ਦੋ ਉੱਥੇ ਨਾ ਦੋ ਉਹ ਮੁੰਡੇ ਜੇ ਦੇਖ ਕੇ ਖੁਸ਼ ਹੋ ਗਏ, ਕਹਿੰਦੇ ਅਸੀਂ ਵਲੌਗ 'ਚ ਆਵਾਂਗੇ, ਜਦ ਕਿ ਉਹ ਵਲੌਗ 'ਚ ਲਏ ਵੀ ਨਹੀਂ ਤੇ ਉਹ ਵਲੌਗ 'ਚ ਲਏ ਨਹੀਂ, ਉਹ ਉਈਓ ਖੁਸ਼ ਹੋ ਗਏ ਵੀ ਅਸੀਂ ਵੀ ਅਸੀਂ ਵਲੌਗ 'ਚ ਆ ਗਏ, ਵੀ ਵਲੌਗ ਬਣ ਰਹੇ ਕਹਿੰਦੇ।
ਗਰਮੀ ਬਹੁਤ ਆ। ਉਹਨਾਂ ਨੂੰ ਉਹਨਾਂ ਨੂੰ ਐ ਕੁਛ ਆ ਗਏ।
ਮੈਂ ਕਿਹਾ ਹਾਂਜੀ, ਕਹਿੰਦੇ ਅਸੀਂ ਵਲੌਗ 'ਚ ਆ ਗਏ, ਉਹ ਖੁਸ਼ ਹੋ ਗਏ ਵਿਚਾਰੇ। ਵਲੌਗ ਤਾਂ ਮੈਂ ਲਿਆ ਵੀ ਨਹੀਂ ਉਹਨਾਂ ਦਾ, ਬਣਾਇਆ ਵੀ ਨਹੀਂ।
ਬਾਂਹ ਲੱਗ।
ਉਧਰ ਨਹੀਂ ਹੈਗਾ, ਬਾਹਰ ਹੀ ਆ ਪਿੱਛੇ, ਉਹਦੇ ਪਿੱਛੇ।
ਅੱਛਾ, ਪਿੱਛੇ ਆ ਫੋਨ ਦੀ ਬਾਤ ਵੀਡੀਓ ਆਈ ਇਹਨਾਂ ਦੀ।
ਉਹ ਉਹ ਜਸਪਾਲ ਦੇਖ ਰਿਹਾ।
ਅੱਛਾ, ਉਧਰ ਆ।
ਹਾਂ ਲਓ ਜੀ, ਹੁਣ ਅਸੀਂ ਲਾਉਣ ਲੱਗੇ ਹਾਂ ਜੀ ਰੋਟੀ। ਆ ਦੇਖ ਲਓ, ਲਾ ਰਹੇ ਹਾਂ।
ਮੈਂ ਲਾ ਰਿਹਾ ਆਉਣੀ ਮੈਂ
ਆਣੀ
ਗੈਸ ਤਾਂ ਫਿਰ ਇੱਕ ਜਣਾ ਲਾ ਲੂੰਗਾ।
ਬਈ ਸਵੇਰੇ ਮੈਂ ਵੀ ਤਾਂ ਲਾਈ ਆ, ਮੈਂ ਚੁੱਲ੍ਹੇ ਤੇ ਲਾਈ ਆ, ਦੇਖ ਲੈ।
ਹਾਂ, ਬਾਹਰ ਅੱਜ ਹਵਾ ਚੱਲ ਰਹੀ ਆ।
ਅ ਬਾਹਰੇ ਹਵਾ ਬਹੁਤ ਸੋਹਣੀ ਆ। ਤੇ ਮੈਂ ਹੁਣ ਵੀਡੀਓ the and ਕਰਨ ਤੇ ਪਹਿਲਾਂ ਨਾ ਮੈਂ ਇੱਕ ਗੱਲ ਕਹਿਣੀ ਸੀਗੀ, ਜਿਹੜੀ ਕਿ ਆਪਾਂ ਦੂਜੇ ਚੈਨਲ ਬੋਪਾਰਾਏ ਵੀਡੀਓਜ਼ ਤੇ ਵੀ ਕਹੀ ਹੈ, ਹਨਾ, ਮਨਦੀਪ ਨੇ ਹਰ ਮੈਂ ਅਸੀਂ ਦੋਨਾਂ ਨੇ ਕਹੀ ਹੈ, ਰਿਕੁਐਸਟ ਕੀਤੀ ਹੈ ਮਤਲਬ ਰਿਕੁਐਸਟ ਤਾਂ ਦੇਖੋ ਸਾਰੀ ਦੁਨੀਆ ਇੱਕ ਦੂਜੇ ਤੋਂ ਕਰ ਰਹੀ ਹੈ, ਸਾਰੇ ਹੈਲਪ ਮੰਗ ਰਹੇ ਨੇ।
ਹਾਂ, ਹਾਂ, ਕਰ ਰਹੇ ਹਾਂ।
ਤੇ ਗੱਲ ਕਿਹੜੀ ਹੈ, ਗੱਲ ਵੀ ਜਿਹੜੀ ਅੱਜ ਕੱਲ੍ਹ ਹਨਾ ਖਬਰ ਬਹੁਤ ਜ਼ਿਆਦਾ ਫੈਲੀ ਹੋਈ ਹੈ। ਸਾਡੇ ਤੋਂ ਪਹਿਲਾਂ ਤਾਂ ਸ਼ਾਇਦ ਹੋ ਸਾਰੇ ਦੇਖ ਲੈਂਦੇ ਨੇ, ਅਸੀਂ ਤਾਂ ਬਾਅਦ ਚ ਦੇਖ ਜਦ ਆਪਣੇ ਕੋਲ ਤਾਂ ਜਦ ਅਸੀਂ ਜਦ ਪਹੁੰਚਦੀ ਹੈ, ਜਦ ਪੂਰੀ ਫੈਲ ਜਾਂਦੀ ਹੁੰਦੀ ਆ ਵੀ ਤੁਹਾਨੂੰ ਵੀ ਤੁਹਾਨੂੰ ਆਹ ਖਬਰ ਦਾ ਪਤਾ ਹੈ, ਫਿਰ ਅਸੀਂ ਕਹਿੰਦੇ ਹਾਂ ਨਾ ਜੀ ਸਾਨੂੰ ਤਾਂ ਪਤਾ ਨਹੀਂ ਹੈ।
ਬਾਅਦ ਚ ਆਪਣੇ ਕੋਲ ਤਾਂ ਬਾਅਦ ਚ ਆਉਂਦੀ ਆ। ਬਸ ਅਸੀਂ ਉਹਨਾਂ ਲਈ ਉਹਨਾਂ ਲਈ ਰਿਕੁਐਸਟ ਕਰ ਰਹੇ ਹਾਂ ਵੀ ਜਿਨ੍ਹਾਂ ਨੂੰ ਵੀ ਨਹੀਂ ਪਤਾ ਹਨਾ, ਵੀ ਜਿਨ੍ਹਾਂ ਨੇ ਜੇ ਪਤਾ ਵੀ ਹੋਵੇ ਫਿਰ ਵੀ ਪਟੀਸ਼ਨ ਨਾ ਪਾਈ ਹੋਵੇ, ਉਹਨਾਂ ਨੂੰ ਰਿਕੁਐਸਟ ਕਰ ਰਹੇ ਸੀ।
ਹਾਂ, ਜਿਹਨਾਂ ਨਹੀਂ ਪਤਾ। ਹਾਂ, ਇਹ ਨਾ ਇੱਕ ਮੁੰਡਾ ਹੈ ਵਿਚਾਰਾ ਅਠਾਈ ਸਾਲ ਦਾ ਹਨਾ, ਹਰਜਿੰਦਰ ਸਿੰਘ ਨਾਮ ਆ ਉਹਦਾ।
ਹਾਂ, ਯੂ ਐਸ ਏ ਤੋਂ।
ਤੇ ਹਾਂ, ਯੂ ਐਸ ਏ ਤੋਂ। ਉਹਨੇ ਬਸ ਉਹਦੀ ਸਭ ਨੂੰ ਪਤਾ ਹੀ ਹੋਊਗਾ ਤਕਰੀਬਨ ਵੀ ਉਹਨਾਂ ਦੀ ਗਲਤੀ ਗਲਤੀ ਵੀ ਦੇਖੋ ਸਾਰਿਆਂ ਨੂੰ ਗਲਤੀ ਹੋਊਗੀ, ਕਿੰਨੀ ਕੁ ਹੈਗੀ ਹੈ ਕਿੰਨੀ ਕੁ ਨਹੀਂ, ਉਹ ਤਾਂ ਸਭ ਨੂੰ ਹੀ ਪਤਾ ਹਨਾ।
ਪਤਾ ਹੀ ਹੋਣਾ ਵੀ ਉਹਦਾ ਐਕਸੀਡੈਂਟ ਹੋ ਗਿਆ। ਕਈ ਵਾਰ ਚਾਣ ਚੱਕ ਵੀ ਹੋ ਜਾਂਦਾ ਅਗਲੇ ਤੋਂ ਹਨਾ, ਪਤਾ ਨਹੀਂ ਲੱਗਦਾ।
ਇਹ ਕਿਹੜੇ ਕੋਈ ਮਿੱਥ ਕੇ ਜਾਂਦਾ ਹੈ ਹਨਾ ਵੀ ਮੈਂ ਆਹ ਕੁਛ ਕਰੂੰਗਾ ਇਹਨੇ।
ਹਾਂ ਹਾਂ ਹੁਣ ਆਪਣੇ ਆਪਣੇ ਹੁਣ
ਔਰ ਖਾਸ ਕਰਕੇ ਬਾਹਰ ਸੱਤ ਸਮੁੰਦਰਾਂ ਪਾਰ ਕੋਈ ਐਡੀ ਬੜੀ ਗਲਤੀ ਜਾਣਬੁੱਝ ਕੇ ਤਾਂ ਨਹੀਂ।
ਉੱਥੇ ਤਾਂ ਵੀ ਸਜ਼ਾ ਵੀ ਜ਼ਿਆਦਾ ਮਿਲਦੀ ਹੈ ਨਾ, ਸਖਤ ਆ ਉੱਧਰ ਕਾਨੂੰਨ।
ਹੋਰ ਕਾਨੂੰਨ ਸਖਤ ਹੁੰਦੇ ਨੇ, ਆਪਣੇ ਤਾਂ ਇੱਧਰ ਬੇਕਾਰ ਇੰਡੀਆ ਦੇ ਸਾਰੇ ਕਾਨੂੰਨ ਹਨਾ।
ਹੋਰ ਐ ਤਾਂ ਬੰਦਾ ਮਰ ਜੇ ਫਿਰ ਵੀ ਨੀ ਪਤਾ ਲੱਗਦਾ।
ਮੈਂ ਕਹਿੰਦੀ ਬੰਦੇ ਚਾਹੇ ਇੱਕ ਮਾਰੋ ਦਸ ਮਾਰੋ, ਕੋਈ ਸਜ਼ਾ ਨਹੀਂ ਦਿੰਦਾ ਇੱਧਰ, ਕੋਈ ਕਿਸੇ ਨੂੰ ਕੋਈ ਸਜ਼ਾ ਨਹੀਂ।
ਕੋਈ ਨਹੀਂ ਹੁੰਦੀ। ਹਾਂ,
ਐਨੇ ਗੁਨਾਹ ਹੋ ਰਹੇ ਆ, ਕੋਈ ਅੰਤ ਨਹੀਂ।
ਬਹੁਤ ਜ਼ਿਆਦਾ ਹੋ ਰਹੇ ਨੇ।
ਆਹ ਹੁਣ ਹਰਿਆਣੇ ਦੀ ਕੁੜੀ ਦਾ ਦੇਖ ਕੇ ਹਟੀ ਹਾਂ ਮੈਂ ਹੁਣੇ, ਉਹ ਮਨੀਸ਼ਾ ਪਤਾ ਨਹੀਂ, ਹਾਂ ਐਨੀ ਜ਼ਿਆਦਾ, ਉਹ ਵੀ ਤਕਰੀਬਨ ਤੇਰਾਂ ਤਰੀਕ ਦੀ ਖਬਰ ਹੈ, ਸਾਨੂੰ ਅੱਜ ਪਤਾ ਲੱਗੀ ਹੈ।
ਨੀਸ਼ੂ ਪਤਾ ਨੀ ਕੀ ਨਾਮ ਉਹਦਾ, ਮਨੀਸ਼ਾ। ਹਾਂ ਹਾਂ
ਜਿਵੇਂ ਤੁਹਾਨੂੰ ਦੱਸਿਆ ਵੀ ਸਾਨੂੰ ਤਾਂ ਬਾਅਦ 'ਚ ਪਤਾ ਲੱਗ ਜਾਂਦੀ ਹੈ, ਜਦ ਬਾਅਦ 'ਚ ਪਤਾ ਲੱਗਦੀ ਜਾਂ ਪੂਰੀ ਫੈਲਦੀ ਹੈ ਨਾ, ਜਦ ਤੱਕ ਤਾਂ ਸਾਨੂੰ ਪਤਾ ਨਹੀਂ ਕੁਛ ਵੀ ਲੱਗਦਾ ਹੈਗਾ। ਪਤਾ ਲੱਗਦਾ ਪਰ ਅਸੀਂ ਗੌਰ ਨਹੀਂ ਸ਼ਾਇਦ ਕਰਦੇ ਵੀ ਹੁਣ ਐਨੀ
ਹਾਂ ਬਸ ਐਵੇਂ ਆ ਵੀ ਅਸੀਂ ਆਪਣੀ ਵੀਡੀਓ 'ਚ ਬਿਜੀ ਜੇ ਰਹਿੰਦੇ ਥੋੜੇ ਜਿਹੇ।
ਰਹਿੰਦੇ ਹਾਂ, ਨਾਲੇ ਇੰਨੇ ਖਬਰਾਂ ਆਉਂਦੀਆਂ, ਹੁਣ ਇਹ ਨਹੀਂ ਪਤਾ ਵੀ ਹਨਾ ਵੀ ਕਿੰਨੀ ਕਿੱਥੇ ਦਾ ਕਿੱਥੇ ਇਹ ਕਾਰਨਾਮਾ, ਕਿੱਥੇ ਗੁਨਾਹ ਹੋਇਆ ਹਨਾ, ਸਾਨੂੰ ਕੀ ਪਤਾ ਹੁੰਦਾ।
ਹੋਰ ਹੋਰ
ਤਾਂ ਕਰਕੇ ਫਿਰ ਅਸੀਂ ਗੌਰ ਘੱਟ, ਟਾਈਮ 'ਚ ਇੰਨਾ ਹੁੰਦਾ ਨਹੀਂ, ਫਟਾਫਟ ਦੇਖੀ ਜਾਂਦੇ ਹਾਂ ਨਿਊਜ਼ ਜਿਹੜੀ ਵੀ ਆਉਂਦੀ ਹੈ ਹਨਾ। ਉਹ ਹੁਣ ਉਹਦਾ ਵੀ ਹੁਣ ਪਤਾ ਲੱਗਿਆ ਅੱਜ ਹੀ ਸਾਨੂੰ। ਤੇ ਹਾਂ,
ਨਾ ਪਤਾ ਤਾਂ ਲੱਗਿਆ ਤਾਂ ਆਪਾਂ ਨੂੰ, ਸਾਨੂੰ ਫਿਰ ਪਟੀਸ਼ਨ ਨਹੀਂ ਪਾਣੀ ਆਤੀ ਫਿਰ ਅੱਜ।
ਤੇ ਨਾ ਆ ਉਹ ਜਿਹੜੀ ਮੁੰਡੇ ਵਾਲੀ ਖਬਰ ਆ, ਉਹ ਤਾਂ ਸਾਨੂੰ ਕੱਲ੍ਹ ਹੀ ਪਤਾ ਤੀ।
ਹੂੰ
ਉਹ ਪਹਿਲਾਂ ਉਹ ਪਟੀ ਆਉਂਦੀ ਨਹੀਂ ਤੀ ਸਾਨੂੰ ਪਾਣੀ, ਫਿਰ ਸਾਨੂੰ ਫਿਰ ਹਰਜਿੰਦਰ ਅੱਜ ਆਇਆ, ਇਹ ਨਾ ਕੱਲ੍ਹ ਆਇਆ ਤਾਂ ਅਸੀਂ ਸਵੇਰੇ ਪਾ ਰਹੇ ਤੇ ਕੱਲ੍ਹ ਫਿਰ ਅਸੀਂ ਅੱਜ ਪਾਤੀ ਉਹ।
ਹਾਂ
ਤਾਂ ਕਰਕੇ ਇੱਕ ਇੱਕ ਜਿਵੇਂ ਵੋਟ ਇੱਕ ਇੱਕ ਬੰਦੇ ਦੀ ਬਹੁਤ ਕਾਫੀ ਹੁੰਦੀ ਹੈ, ਤੇ ਪਟੀਸ਼ਨ ਵੀ ਇੱਕ ਇੱਕ ਬੰਦੇ ਦੀ ਹੈਲਪ ਸਾਥ ਬਹੁਤ ਜ਼ਰੂਰੀ ਆ।
ਹਾਂ ਉਹਨੂੰ ਪੰਜਾਹ ਲੱਖ ਲੋਕਾਂ ਦੀ ਜ਼ਰੂਰਤ ਆ।
ਹਾਂ, ਜੇ ਪਰਿਵਾਰ ਚੋਂ ਆਪਣੇ ਕੋਲ ਪੰਜ ਛੇ ਫੋਨ ਨੇ ਜਾਂ ਤਿੰਨ ਚਾਰ ਫੋਨ ਨੇ ਜਾਂ ਦੋ ਤਿੰਨ ਨੇ, ਵੀ ਜਿੰਨੀ ਆਈਡੀਆ ਨਾ, ਜੇ ਆਪਾਂ ਇੱਕ ਇੱਕ ਵੀ ਪਾਉਂਗੇ ਤਾਂ ਵੀ ਪਤਾ ਨਹੀਂ ਲੱਖਾਂ ਕਰੋੜਾਂ ਦੇ ਕਰੀਬ ਬਣ ਜਾਣਗੇ।
ਪੰਜ, ਹਾਂ, ਸਾਰੀਆਂ ਆਈਡੀਆਂ ਤੋਂ ਕਰ ਦੋ। ਕਰਨਾ ਵੀ ਕੁਛ ਨਹੀਂ, ਬਸ ਆਪਣੀ ਆਈਡੀ ਤੇ ਆਪਣੀ ਆਈਡੀ ਤੇ ਬਸ ਉਹ ਲਿੰਕ ਨਾ, ਲਿੰਕ ਤੁਹਾਨੂੰ ਆਪਣਾ ਬਸ ਨਾਮ ਲਿਖ ਕੇ ਭੇਜਣਾ ਹੈ ਵੀ ਸਾਡੇ ਵੱਲੋਂ ਉਹਨੂੰ ਹਾਂ ਏ, ਵੀ ਜਿਹੜੀ ਉਹ ਮੰਗਦੇ ਨੇ ਵੀ ਇਹਨੂੰ ਘੱਟ ਸਜ਼ਾ ਹੋਣੀ ਚਾਹੀਦੀ ਹੈ, ਹਾਂ ਵੀ ਸਾਡੇ ਵੱਲੋਂ ਹਾਂ ਏ।
ਹਾਂ ਹਾਂ ਹਾਂ, ਇਹ ਬਸ ਉਹੀ ਹੈ ਵੀ ਅਸੀਂ ਸ- ਵੀ ਅਸੀਂ ਉਹਦੇ 'ਚ ਉਹ ਦਿੰਦੇ ਹਾਂ ਆਪਣੀ ਹਨਾ ਮਨਜ਼ੂਰੀ, ਅਸੀਂ ਸਪੋਰਟ ਕਰ ਰਹੇ ਹਾਂ ਤੇ ਵੀ ਪਤਾ ਨਹੀਂ ਹੁਣ।
ਹਾਂ, ਵੀ ਅਸੀਂ ਸਪੋਰਟ ਕਰ ਰਹੇ ਹਾਂ ਉਹਨੂੰ। ਐਵੇਂ ਵੀ ਸਪੋਰਟ ਕਰ ਰਹੇ ਵੀ ਬਿਲਕੁਲ ਹੀ ਮਾਫ ਹੋ ਜੇ, ਸਜ਼ਾ ਮਿਲੇ ਪਰ ਘੱਟ ਹੋ ਜੇ।
ਵੀ ਐਵੇਂ ਹੈ, ਉਹ ਤਾਂ ਚਲੋ ਸਭ ਨੂੰ ਪਤਾ ਵੀ ਘੱਟ ਹੋਊਗੀ, ਮਿਲੂਗੀ ਤਾਂ ਜ਼ਰੂਰ, ਬਸ ਘੱਟ ਹੋ ਜੂਗੀ ਵਿਚਾਰੇ ਦੀ।
ਹਾਂ ਹਾਂ।
ਕਿਸੇ ਕੋਈ ਵੀ ਆ ਨਾ, ਕੋਈ ਵੀ ਆਪਣੀ ਲ- ਉਹਨਾਂ ਦੀ ਲਾਈਫ ਬਰਬਾਦ ਹੋਣੇ ਤੇ ਬਚ ਜੂਗੀ, ਹੈ ਨਾ।
ਹੋਰ ਹੋਰ ਹੋਰ।
ਤੇ ਹੁਣ ਬਸ ਜਿੰਨੇ ਵੀ ਸਾਡੇ ਵਲੌਗ ਵੀਡੀਓ ਦੇਖਣ ਵਾਲੇ ਵੀ ਹੈ ਨਾ ਚਾਹਵਾਨ ਹੈ, ਉਹ ਜੇ ਕਿਸੇ ਨੂੰ ਪਤਾ ਵੀ ਨਹੀਂ ਤਾਂ ਪਲੀਜ਼ ਹਨਾ ਪਤਾ ਕਰਕੇ ਨਿਊਜ਼ ਦੇਖੋ ਹਨਾ, ਨਿਊਜ਼ 'ਚ ਸਾਰਾ ਕੁਝ ਆ ਰਿਹਾ ਏ।
ਹੋਰ।
ਤੇ ਲਿੰਕ ਅਸੀਂ ਲਿੰਕ ਵੀ ਪਾ ਦਾਂਗੇ ਉਹਦਾ, ਜਿੱਥੇ ਪਟੀਸ਼ਨ ਪੈਂਦੀ ਹੈ ਉਹਦਾ ਲਿੰਕ ਵੀ ਪਾ ਦਾਂਗੇ।
ਡਿਸਕ੍ਰਿਪਸ਼ਨ ਚ ਪਾ ਦਾਂਗੇ।
ਹਾਂ, ਵਿਚਾਰੇ ਲਈ ਹੈਲਪ ਹੋ ਜੂਗੀ। ਦੇਖੋ ਅਠਾਈ ਸਾਲ, ਅੱਜ ਉਹ ਅਠਾਈ ਸਾਲ ਹੈ, ਪੰਤਾਲੀ ਸਾਲ ਦੀ ਸਜ਼ਾ ਮਿਲ ਗਈ ਤਾਂ ਬੁੜਾ ਹੋ ਜੂਗਾ, ਬੁੜਾ ਬੁੜਾ ਹੋ ਜੂਗਾ, ਸਾਰੀ ਉਮਰ ਵਿਚਾਰਾ ਜੇਲ੍ਹ 'ਚ, ਹੋਰ ਜੇਲ੍ਹ 'ਚ ਕੱਟ ਕੇ ਆਊਗਾ।
ਸਾਰੀ ਉਮਰੇ ਲੰਘ ਜਾਣੀ ਆ। ਹਨਾ, ਸਾਰੀ ਉਮਰੇ ਲੰਘ ਜੂਗੀ।
ਐਵੇਂ ਆ, ਤਰਸ ਜਾਂਦਾ ਹਨਾ ਵੀ ਉਹਦਾ ਦੇਖਿਆ ਨਹੀਂ ਜਾਂਦਾ, ਕਿਉਂਕਿ ਹੁਣ ਉਹਦੇ ਅੰਦਰ ਇੰਨਾ ਡਰ ਹੈ ਵੀ ਉਹ ਡਰ ਡਰ ਜੇ ਆਪ ਉਹਦੇ ਜਗ੍ਹਾ ਆਪ- ਆਪਾਂ ਹੋਈਏ ਜਾਂ ਕੋਈ, ਹਾਂ, ਜਾਂ ਕੋਈ ਆਪਣਾ ਫੈਮਿਲੀ ਮੈਂਬਰ ਹੋਵੇ, ਕੋਈ ਵੀ ਹੋਵੇ ਹਨਾ, ਆਪਾਂ ਕਿੰਨਾ ਡਰ ਜਾਂਦੇ ਆ।
ਹਾਂ। ਕੁਛ ਕੱਲਾ ਏ, ਫੈਮਿਲੀ ਨਹੀਂ ਹੈਗੀ ਨਾਲ।
ਆਖਰ ਉਹ ਤਾਂ ਬ- ਗੋਰਿਆਂ ਦੇ ਵਿੱਚ ਹਨਾ, ਗੋਰਿਆਂ ਦੇ ਵਿੱਚ ਹੈ।
ਹੋਰ ਯੂ ਐਸ ਏ ਜਾਣਾ ਵੀ ਸੌਖਾ ਨਹੀਂ, ਆਪਣੇ ਪੰਜਾਬੀਆਂ ਲਈ ਬਹੁਤ ਔਖਾ ਏ।
ਹੋਰ ਬਹੁਤ ਔਖਾ ਏ। ਹੁਣ ਐਨੀ ਵਿਚਾਰਾ ਮਿਹਨਤ ਕਰਕੇ ਪਤਾ ਨਹੀਂ ਕਿਵੇਂ ਬਾਹਰ ਗਿਆ ਹੋਣਾ, ਕਿਵੇਂ ਨਹੀਂ ਗਿਆ ਹਨਾ।
ਹੋਰ।
ਫਿਰ ਉੱਪਰ ਤੇ ਵਿਚਾਰੇ ਨੂੰ ਸਜ਼ਾ, ਸਾਰੀ ਜ਼ਿੰਦਗੀ ਖਰਾਬ, ਇੰਨਾ ਡਰਿਆ ਸਹਿਮਿਆ ਕੋਈ ਨਹੀਂ ਦੇਖਿਆ ਜਾਂਦਾ। ਇਸ ਕਰਕੇ ਜਿੰਨੀ ਹੈਲਪ ਹੋ ਸਕੇ ਤਾਂ ਪਲੀਜ਼ ਸਾਰੇ ਜ਼ਰੂਰ ਕਰਿਓ। ਅਸੀਂ ਵੀ ਕੀਤੀ ਆ, ਅਸੀਂ ਵੀ ਪਟੀਸ਼ਨ ਪਾਈ ਅੱਜ, ਅਸੀਂ ਵੀ ਪਾਤੀ।
ਸਪੋਰਟ ਕਰਨੀ। ਅਸੀਂ ਤਾਂ ਪਾਤੀ, ਸਾਰਿਆਂ ਨੇ ਪਾਤੀ, ਸਾਡੇ ਘਰ ਚੋਂ ਜਿੰਨੇ ਵੀ ਫੋਨ ਸੀਗੇ।
ਸਾਡੇ ਤੋਂ ਜਿੰਨੀ ਕੋਸ਼ਿਸ਼ ਹੁੰਦੀ ਹੈ ਅਸੀਂ ਪਵਾ ਪਵਾ ਰਹੇ ਹਾਂ ਸਾਰਿਆਂ ਤੋਂ।
ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਰਹੇ ਹਾਂ।
ਹਾਂ, ਪਵਾ ਰਹੇ ਹਾਂ ਜਿੰਨੀ ਕੁ ਹੋ ਸਕੇ, ਕਿਉਂਕਿ ਇੱਕ ਕਹਿੰਦੇ ਨੇ ਇੱਕ ਇੱਕ ਬੂੰਦ ਨਾਲ ਘੜਾ ਭਰਦਾ ਹਨਾ।
ਹੋਰ।
ਜੇ ਇੱਕ ਇੱਕ ਜਣਾ ਪਾਊਗਾ ਤਾਂ ਸਾਰੀ ਦੁਨੀਆ ਫਿਰ ਕਿੰਨੀ ਹੈਲਪ ਹੋਊਗੀ ਵਿਚਾਰੇ ਦੀ।
ਨੌਨ ਸਟਿਕ ਪੈਨ ਦੇ ਵੀ।
ਅੱਛਾ ਹਾਂ, ਚਲੋ ਜੀ, ਆਪਣੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਹੁਣ ਆਪਾਂ ਅਗਲੇ ਵਲੌਗ 'ਚ ਮਿਲੇ ਮਿਲਾਂਗੇ।
ਹਾਂ, ਮੈਂ ਦਿੰਦੀ।
ਤਾਂ ਜਿਹੜੀ ਗੱਲ ਕਰੀ, ਪਲੀਜ਼ ਸਾਰੇ ਜਿਹਨੂੰ ਵੀ ਨਹੀਂ ਪਤਾ, ਇੱਕ ਦੂਜੇ ਦੀ ਹੈਲਪ ਨਾਲ ਜਿਹੜੇ ਪੜ੍ਹੇ ਲਿਖੇ ਹਨ ਉਹਨਾਂ ਤੋਂ ਕਰਵਾ ਦਿਓ, ਜ- ਪਵਾ ਦਿਓ, ਤਾਂ ਮਦਦ ਜ਼ਰੂਰ ਕਰੋ ਜੀ ਤੋਂ ਜਿੰਨੀ ਹੋ ਸਕੇ। ਤਾਂ ਹੁਣ ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਹਾਂ, ਤੇ ਮੇਰੇ ਬੋਪਾ ਰਾਏ ਨਾ, ਸੌਰੀ, ਹੋ ਗਗਨ ਬੋਪਾ ਰਾਏ ਇੰਸਟਾਗ੍ਰਾਮ ਹੈ ਅੱਠ ਸੌ ਪੰਜ ਨੂੰ ਜ਼ਰੂਰ ਫੋਲੋ ਕਰਿਓ ਪਲੀਜ਼।
ਗਗਨ ਇੰਸਟਾਗ੍ਰਾਮ ਆਈਡੀ।
Bye bye.